ਭੁਪਿੰਦਰ, ਅੱਜ ਇੱਕ ਜਹਾਜ਼ ਜਿਹੜੀ ਸੀ ਕੱਲ੍ਹ ਵੀ ਜ਼ਿਕਰ ਕਰ ਰਹੇ ਸੀਗੇ ਯੂਐਸ ਆਰਮੀ ਦਾ, ਉਹ ਪਹੁੰਚਿਆ ਹੈ ਪੰਜਾਬ, amritsarairport ਦੇ ਉੱਤੇ ਲੈਂਡ ਹੋਇਆ ਦੁਪਹਿਰ 1:57 ਤੇ, ਜਿਸ ਦੇ ਵਿੱਚ ਕੁੱਲ 104 ਲੋਕ ਸੀਗੇ ਜਿਹੜੇ ਇਲੀਗਲ ਮਾਈਗ੍ਰੈਂਟ ਕਹਿ ਸਕਦੇ ਹਾਂ ਉਹਨਾਂ ਨੂੰ, ਕਿ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਕੋਲ ਡਾਕੂਮੈਂਟਸ ਨਹੀਂ ਸੀ, ਅਮਰੀਕਾ ਦੇ ਵਿੱਚ ਰਹਿ ਰਹੇ ਸੀ। ਤੇ ਉਹਦੇ ਵਿੱਚੋਂ 30 ਪੰਜਾਬੀ ਸੀ, 33 ਗੁਜਰਾਤ ਦੇ, 33 ਹਰਿਆਣੇ ਦੇ, 2 ਚੰਡੀਗੜ੍ਹ ਦੇ, 2 ਯੂਪੀ ਦੇ ਸੀਗੇ, ਕੁੱਲ 104 ਲੋਕ ਸੀਗੇ ਤੇ ਲੈਂਡ ਉਹ ਪੰਜਾਬ ਦੇ ਵਿੱਚ ਹੋਇਆ। ਹੁਣ ਸਵਾਲ ਇਹ ਉੱਠ ਰਹੇ ਨੇ ਕਿ ਪੰਜਾਬ ਦੇ ਵਿੱਚ ਲੈਂਡ ਕਿਉਂ ਹੋਇਆ? ਹਾਲਾਂਕਿ ਗੁਜਰਾਤ ਦੇ ਵੀ 33 ਸੀਗੇ, ਹਰਿਆਣੇ ਦੇ ਵੀ 33 ਸੀਗੇ, ਤਾਂ ਨਾ ਤਾਂ ਦਿੱਲੀ ਦੇ ਵਿੱਚ ਲੈਂਡ ਹੋਇਆ ਨਾ ਗੁਜਰਾਤ ਦੇ ਵਿੱਚ। ਕਿ ਕਿਤੇ ਅਸਿੱਧੇ ਤੌਰ ਤੇ ਕੋਸ਼ਿਸ਼ ਜਿਹੜੀ ਆ ਉਹ ਪੰਜਾਬ ਨੂੰ ਬਦਨਾਮ ਕਰਨ ਦੀ ਹੈ ਕਿ ਪੰਜਾਬ ਦੇ ਲੋਕ ਹੀ ਗਲਤ ਢੰਗ ਦੇ ਨਾਲ ਵਿਦੇਸ਼ਾਂ ਵਿੱਚ ਜਾਂਦੇ ਨੇ, ਖਾਸ ਕਰ ਅਮਰੀਕਾ ਵਿੱਚ ਜਾਂਦੇ ਨੇ।
ਜੀ।
ਇਸ ਦੇ ਨਾਲ ਹੀ ਭੁਪਿੰਦਰ, ਇਸ ਦੇ ਵਿੱਚ ਇਹ ਵੀ ਹੈ ਕਿ ਉਹਨਾਂ ਨੂੰ ਹੱਥ ਪੈਰ ਬੰਨ੍ਹ ਕੇ ਲਿਆਂਦਾ ਗਿਆ ਤੇ ਏਅਰਪੋਰਟ ਦੇ ਉੱਤੇ ਉਤਾਰਿਆ ਗਿਆ। ਹਾਲੇ ਵੀ ਉਹਨਾਂ ਦੀ ਵੈਰੀਫਿਕੇਸ਼ਨ ਜਾਰੀ ਹੈ ਤੇ ਸਾਰੀ ਜਿਹੜੀ ਰਿਪੋਰਟਸ ਹੁਣ ਤੱਕ ਆ ਰਹੀਆਂ ਨੇ, ਕਿਸੇ ਨੇ 40 ਲੱਖ ਦਿੱਤਾ ਏਜੰਟ ਨੂੰ, ਕਿਸੇ ਨੇ 50 ਲੱਖ ਦਿੱਤਾ।
ਜੀ।
ਸਾਰੇ ਪਰਿਵਾਰ ਜਿਹੜੇ ਨੇ ਉਹ ਇਸ ਵੇਲੇ ਰੋ ਰਹੇ ਨੇ, ਕਿਉਂਕਿ ਇੱਕ ਤਾਂ ਮੁੰਡੇ ਵਾਪਸ ਆ ਗਏ, ਚਲੋ ਮੁੰਡੇ ਵਾਪਸ ਆਉਣ ਦੀ ਗੱਲ ਨਹੀਂ, ਪਰ ਉਹਨਾਂ ਦਾ ਜਿਹੜੇ ਸੁਪਨੇ ਲੈ ਕੇ ਗਏ ਸੀਗੇ ਉਹ ਚਕਨਾਚੂਰ ਹੋ ਗਏ। 40-40 ਲੱਖ, 50-50 ਲੱਖ ਰੁਪਏ ਲਾ ਕੇ ਉਹ ਅਮਰੀਕਾ ਗਏ ਸੀ ਤੇ ਬਹੁਤਿਆਂ ਦੀ ਘਰਾਂ ਦੀ ਹਾਲਤ ਜਿਹੜੀ ਆ ਉਹ ਬਹੁਤੀ ਚੰਗੀ ਨਹੀਂ ਹੈਗੀ। ਕਈ ਪਿੰਡ ਨੇ, ਅੰਬਾਲੇ ਦੇ ਨੇੜੇ ਪਿੰਡ ਆ ਮੋਹਾਲੀ ਜ਼ਿਲ੍ਹੇ ਦਾ, ਉੱਥੇ ਤਾਂ ਬਾਲਿਆਂ ਵਾਲੀ ਛੱਤ ਹੈ, ਪਰਿਵਾਰ ਰੋ ਰਿਹਾ ਹੈ। ਮਤਲਬ ਇਸੇ ਤਰ੍ਹਾਂ ਦਸੂਹੇ ਦਾ ਪਰਿਵਾਰ ਹੈ, ਕਪੂਰਥਲੇ ਦਾ ਪਰਿਵਾਰ ਹੈ, ਫਤਿਹਗੜ੍ਹ ਸਾਹਿਬ ਦਾ ਪਰਿਵਾਰ ਹੈ। ਬਹੁਤ ਸਾਰੀਆਂ ਰਿਪੋਰਟਸ ਅੱਜ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਹਾਲਾਂਕਿ ਪ੍ਰਵਾਸ ਮਜਬੂਰੀ ਦੇ ਵਿੱਚ ਹੁੰਦਾ ਹਮੇਸ਼ਾ ਹੀ, ਕੋਈ ਚਾਹੁੰਦਾ ਨਹੀਂ ਆਪਣਾ ਘਰ ਛੱਡਣਾ ਕਿ ਮੈਂ ਆਪਣਾ ਘਰ ਛੱਡ ਕੇ, ਪਿੰਡ ਛੱਡ ਕੇ, ਦੇਸ਼ ਛੱਡ ਕੇ ਕਿਸੇ ਵਿਦੇਸ਼ ਦੇ ਵਿੱਚ ਜਾਵਾਂ।
ਜੀ।
ਪਰ ਕਿਉਂਕਿ ਇੱਥੇ ਓਨਾ ਰੁਜ਼ਗਾਰ ਨਹੀਂ, ਓਨੇ ਸਾਧਨ ਨਹੀਂ ਹੈਗੇ, ਇਸੇ ਕਰਕੇ ਫਿਰ ਵਿਦੇਸ਼ਾਂ ਦਾ ਰੁਖ ਕਰਨਾ ਪੈਂਦਾ। ਇਸੇ ਕਰਕੇ ਕਈ ਵਾਰ ਗਲਤ ਢੰਗ ਵੀ ਅਪਣਾ ਲਏ ਜਾਂਦੇ ਨੇ, ਗੈਰ ਕਾਨੂੰਨੀ ਢੰਗ ਵੀ ਅਪਣਾ ਲਏ ਜਾਂਦੇ ਨੇ।
ਜੀ।
ਤੇ ਜਿਵੇਂ ਟਰੰਪ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਤੱਕ ਦੀ ਜਾਣਕਾਰੀ ਜਿਹੜੀ ਆ ਉਹ ਇਹ ਹੈ ਕਿ 18,000 ਭਾਰਤੀ ਨੇ ਉੱਥੇ ਜਿਨ੍ਹਾਂ ਨੂੰ ਆਇਡੈਂਟੀਫਾਈ ਕੀਤਾ ਗਿਆ, 1700 ਨੂੰ ਤਾਂ ਡਿਟੇਨ ਵੀ ਕਰ ਲਿਆ ਗਿਆ।
ਜੀ।
ਇਹ ਵੀ ਜਿਹੜੇ 104 ਸੀਗੇ, ਖਬਰ ਆ ਰਹੀ ਹੈ ਕਿ 10 ਦਿਨ ਪਹਿਲਾਂ ਇਹਨਾਂ ਨੂੰ ਰੱਖਿਆ ਵੀ ਗਿਆ ਸੈਂਟੋਨੀਓ ਦੇ ਵਿੱਚ। ਉਹ ਤੋਂ ਬਾਅਦ ਫਿਰ ਹੁਣ ਕਰਿਊ ਸੀਗੇ 10 ਬੰਦੇ, 48 50 ਬੰਦੇ ਤਾਂ ਅਮਰੀਕਾ ਦੇ ਜਿਹੜੇ ਅਧਿਕਾਰੀ ਸੀਗੇ ਉਹ ਜਹਾਜ਼ ਦੇ ਵਿੱਚ ਸੀਗੇ। ਆਰਮੀ ਦਾ ਜਹਾਜ਼ ਸੀਗਾ C-17, ਉਹ ਦੂਜਾ ਜਹਾਜ਼ ਹੁੰਦਾ ਜਿਹੜਾ ਸਮਾਨ ਢੋਣ ਦੇ ਲਈ ਯੂਜ਼ ਕੀਤਾ ਜਾਂਦਾ ਖਾਸ ਕਰ ਆਰਮੀ ਦਾ।
ਜੀ।
ਉਸ ਤਰ੍ਹਾਂ ਦੇ ਜਹਾਜ਼ ਦੇ ਵਿੱਚ ਉਹ ਭੇਜਿਆ ਗਿਆ ਤੇ ਵਾਪਸ ਵੀ ਚਲੇ ਗਿਆ ਜਹਾਜ਼ ਉਹਨਾਂ ਨੂੰ ਛੱਡ ਕੇ। ਹੁਣ ਵੈਰੀਫਾਈ ਕੀਤਾ ਜਾ ਰਿਹਾ ਹੈ, ਉਹਨਾਂ ਦੇ ਐਡਰੈਸ ਚੈੱਕ ਕੀਤੇ ਜਾ ਰਹੇ ਨੇ ਤੇ ਜਿਹੜੇ ਤਾਂ ਪੰਜਾਬ ਦੇ ਨੇ ਉਹਨਾਂ ਨੂੰ ਬੱਸਾਂ ਰਾਹੀਂ ਉਹਨਾਂ ਦੇ ਘਰਾਂ 'ਚ ਭੇਜਿਆ ਜਾਊਗਾ ਤੇ ਜਿਹੜੇ ਦੂਸਰੇ ਸਟੇਟਸ ਦੇ ਨੇ, ਗੁਜਰਾਤ ਦੇ, ਹਰਿਆਣਾ ਦੇ, ਉਹ ਉੱਥੇ ਬਾਏ ਏਅਰ ਉੱਥੇ ਭੇਜੇ ਜਾ ਰਹੇ ਨੇ।
ਜੀ। ਜੀ।
ਤਾਂ ਹਾਲੇ ਹੋਰ ਵੀ ਕਈ ਜਹਾਜ਼ ਆਉਣੇ ਨੇ ਤੇ ਪੰਜਾਬ ਦੇ ਲਈ ਤਾਂ ਇਹ ਨੁਕਸਾਨ ਜਾਂ ਮੰਦਭਾਗੀ ਖਬਰ ਹੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਲੋਕਾਂ ਦੇ 40-40 ਲੱਖ ਰੁਪਏ ਕਰਜ਼ਾ ਚੁੱਕ ਚੁੱਕ ਕੇ ਭੇਜੇ ਹੋਏ ਸੀਗੇ, ਉਹਨਾਂ ਦਾ ਬਹੁਤ ਵੱਡਾ ਆਰਥਿਕ ਤੌਰ ਤੇ ਨੁਕਸਾਨ ਹੈ। ਹਾਲਾਂਕਿ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਮਿਲ ਕੇ ਜ਼ਰੂਰ ਆਏ ਨੇ, ਪਰ ਸਰਕਾਰ ਵੱਲੋਂ ਤਾਂ ਕੋਈ ਇਸ ਤਰ੍ਹਾਂ ਦੀ ਸਹਾਇਤਾ ਜਿਹੜੀ ਆ ਉਹ ਹਾਲੇ ਤੱਕ ਤਾਂ ਕੋਈ ਸਾਹਮਣੇ ਨਹੀਂ ਆਈ ਹੈਗੀ। ਦੂਜੇ ਪਾਸੇ ਅੱਜ ਦਿੱਲੀ ਦੀ ਇਲੈਕਸ਼ਨ ਹੋ ਚੁੱਕੀ ਹੈ, ਵੋਟਾਂ ਪੈ ਚੁੱਕੀਆਂ ਨੇ ਤੇ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਜਿਹੜੀ ਵੋਟ ਪਰਸੈਂਟ ਹੈ ਉਹ 60 ਤੋਂ ਨੇੜੇ ਤੇੜੇ ਰਹੀ ਹੈ ਹਾਲੇ, ਕਿਉਂਕਿ ਅੰਕੜੇ ਪੂਰੇ ਆਉਣੇ ਬਾਕੀ ਨੇ, ਪਰ ਐਗਜ਼ਿਟ ਪੋਲ ਜ਼ਰੂਰ ਆਉਣੇ ਸ਼ੁਰੂ ਹੋ ਗਏ ਨੇ ਤੇ ਐਗਜ਼ਿਟ ਪੋਲ ਦੇ ਵਿੱਚ ਤਾਂ ਹਾਲੇ ਬੀਜੇਪੀ ਦਾ ਹੱਥ ਜਿਹੜਾ ਕਈ ਐਗਜ਼ਿਟ ਪੋਲਸ ਦੇ ਵਿੱਚ ਉੱਪਰ ਦੱਸ ਰਹੇ ਨੇ, ਪਰ ਕਿਉਂਕਿ ਐਗਜ਼ਿਟ ਪੋਲ ਅਸਲੀ ਰਿਜ਼ਲਟ ਤਾਂ ਨਹੀਂ ਕਹੇ ਜਾ ਸਕਦੇ, ਅਸਲੀ ਰਿਜ਼ਲਟ ਤਾਂ 8 ਤਰੀਕ ਨੂੰ ਹੀ ਆਉਣੇ ਨੇ।
ਜੀ।
ਪਰ ਇੰਨਾ ਜ਼ਰੂਰ ਹੈ ਕਿ ਐਗਜ਼ਿਟ ਪੋਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ 25 ਤੋਂ 30 ਸੀਟਾਂ ਹੀ ਦਿਖਾਈਆਂ ਜਾ ਰਹੀਆਂ, 35 ਤੋਂ 40 ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਨੂੰ ਦਿਖਾਈਆਂ ਜਾ ਰਹੀਆਂ ਨੇ ਤੇ 70 ਸੀਟਾਂ ਨੇ ਦਿੱਲੀ ਦੇ ਵਿੱਚ। ਜਿਹਨੂੰ 36 ਸੀਟਾਂ ਮਿਲ ਗਈਆਂ ਉਹਨੇ ਜਿੱਤਣਾ ਹੈ, 36 ਨੂੰ ਜਾਦੂਈ ਅੰਕੜਾ ਮੰਨਿਆ ਜਾ ਸਕਦਾ। ਤਾਂ ਹਾਲਾਂਕਿ 2 ਦਿਨ ਦਾ ਹੋਰ ਇੰਤਜ਼ਾਰ ਹੈ, ਵੋਟਾਂ ਪੈ ਚੁੱਕੀਆਂ ਨੇ, ਬਹੁਤ ਇੱਕ ਦੂਜੇ ਤੇ ਇਲਜ਼ਾਮ ਬਾਜ਼ੀਆਂ ਰਹੀਆਂ, ਪਰ 10 ਸਾਲ ਦੀ ਐਂਟੀ ਇਨਕੰਬੈਂਸੀ ਤਾਂ ਜ਼ਰੂਰ ਹੁੰਦੀ ਹੈ, ਕਿਉਂਕਿ ਜਦੋਂ 10 ਸਾਲ ਕਿਸੇ ਦੀ ਵੀ ਸਟੇਟ ਦੇ ਵਿੱਚ ਸਰਕਾਰ ਚੱਲ ਜਾਵੇ ਫਿਰ ਬਹੁਤਾ ਕੁਝ ਕਹਿਣ ਨੂੰ ਹੁੰਦਾ ਨਹੀਂ ਹੈਗਾ ਕਿ ਅਸੀਂ ਕੀ ਕਰਨਾ ਸੀ, ਅਗਲੀ ਵਾਰ ਕਰਾਂਗੇ। ਹਾਲਾਂਕਿ ਵਾਅਦੇ ਬਹੁਤ ਕੀਤੇ ਨੇ, ਪਰ ਅਸਲ ਰਿਜ਼ਲਟ 8 ਤਰੀਕ ਨੂੰ ਆਏਗਾ। ਇਹ ਵੀ ਬਹੁਤ ਵੱਡੀ ਅੱਜ ਦੀ ਖਬਰ ਸੀਗੀ। ਇਹਦੇ ਨਾਲ ਹੀ ਅੱਜ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਉਹ ਗਏ ਨੇ ਮਹਾਕੁੰਭ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੇ ਪ੍ਰਯਾਗਰਾਜ ਦੇ ਵਿੱਚ, ਕਿਉਂਕਿ ਮਹਾਕੁੰਭ ਦੇ ਵਿੱਚ ਕਰੋੜਾਂ ਲੋਕ ਜਾ ਰਹੇ ਨੇ, ਸੰਗਮ ਤੇ ਜਾ ਕੇ ਡੁਬਕੀ ਲਾਈ ਹੈ ਤੇ ਉਹਨਾਂ ਦੇ ਵੱਲੋਂ ਜਿਸ ਢੰਗ ਦੇ ਨਾਲ ਅੱਜ ਉਹਨਾਂ ਨੂੰ ਕਵਰੇਜ ਮਿਲੀ ਹੈ, ਤਾਂ ਕਿਤੇ ਨਾ ਕਿਤੇ ਬਹੁਤ ਵਾਰ ਵੋਟਾਂ ਨਾਲ ਵੀ ਇਸ ਚੀਜ਼ ਨੂੰ ਜੋੜ ਕੇ ਦੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਦਿੱਲੀ ਦੇ ਵਿੱਚ ਚੋਣਾਂ ਹੋ ਰਹੀਆਂ ਸੀਗੀਆਂ, ਦੂਜੇ ਪਾਸੇ ਪੀਐਮ ਮੋਦੀ ਮਹਾਕੁੰਭ ਦੇ ਵਿੱਚ ਸੀਗੇ, ਤਾਂ ਕਈ ਵਾਰ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਵੀ ਕੋਸ਼ਿਸ਼ ਹੁੰਦੀ ਹੈ। ਇੱਕ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇਨਕਮ ਟੈਕਸ ਦੇ ਵਿੱਚ ਕਾਫੀ ਵੱਡੀ ਰਿਬੇਟ ਕਹਿ ਸਕਦੇ ਹਾਂ ਉਹ ਦਿੱਤੀ ਹੈਗੀ ਹੈ, ਕਿਉਂਕਿ ਪਹਿਲਾਂ 7 ਲੱਖ ਤੱਕ ਕੋਈ ਟੈਕਸ ਨਹੀਂ ਸੀਗਾ ਦੇਸ਼ ਦੇ ਵਿੱਚ, ਉਹਨੂੰ ਵਧਾ ਕੇ 12 ਲੱਖ ਤੱਕ ਕਰ ਦਿੱਤਾ ਗਿਆ ਕਿ ਜਿਹਦੀ ਇਨਕਮ 12 ਲੱਖ ਰੁਪਏ ਹੈ, ਈਵਨ ਕਿ 12,75,000 ਹੈ, ਉਹਨੂੰ ਕੋਈ ਟੈਕਸ ਨਹੀਂ ਦੇਣਾ ਪੈਣਾ। ਤਾਂ ਉਹਦਾ ਵੀ ਦਿੱਲੀ ਦੇ ਵਿੱਚ ਅਸਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਹ ਜਿਹੜੀ ਮਿਡਲ ਕਲਾਸ ਹੈ, ਭਾਵੇਂ ਕਿ ਇੰਡੀਆ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਟੈਕਸ ਭਰਦੇ ਨੇ ਜਾਂ ਰਿਟਰਨ ਭਰਦੇ ਨੇ, ਉਹਦੇ ਵਿੱਚੋਂ ਵੀ ਬਹੁਤ ਘੱਟ ਲੋਕ ਨੇ ਜਿਹੜੇ ਕੋਈ ਟੈਕਸ ਪੇ ਕਰਦੇ ਨੇ, ਬਹੁਤ ਤਾਂ ਨਿਲ, ਜਿਹੜਾ ਮਤਲਬ ਚਾਹੇ ਹੁਣ ਜਿਵੇਂ ਪਹਿਲਾਂ 7 ਲੱਖ ਤੋਂ ਘੱਟ ਦੀ ਆਮਦਨ ਸੀਗੀ ਉਹ ਵਾਲਾ ਜਾਂ ਹੁਣ 12 ਲੱਖ ਹੋ ਗਈ ਹੈ, ਤਾਂ ਉਹ ਵੀ ਫੋਕਸ ਜਿਹੜਾ ਇਹ ਸਮਝ ਆ ਰਿਹਾ ਸੀਗਾ ਕਿ ਦਿੱਲੀ ਵਿਧਾਨ ਸਭਾ ਨੂੰ ਦੇਖਦਿਆਂ ਹੋਇਆਂ ਕੀਤਾ ਸੀਗਾ, ਉਹਦਾ ਕਿੰਨਾ ਅਸਰ ਦਿੱਲੀ ਦੇ ਵਿੱਚ ਰਹਿੰਦਾ ਇਹ ਵੀ ਦੇਖਣਾ ਹੋਏਗਾ। ਪਰ ਅੱਜ ਦੋ ਤਿੰਨ ਇਹੀ ਖਬਰਾਂ ਜਿਹੜੀਆਂ ਵੱਡੀਆਂ ਸੀਗੀਆਂ ਪੰਜਾਬ ਦੇ ਵਿੱਚ, ਤਾਂ ਅੱਜ ਕਿਉਂਕਿ ਮੁੰਡੇ ਵਾਪਸ ਆਏ ਨੇ ਉਹਨਾਂ ਦੀ ਨਿਊਜ਼ ਸੀਗੀ ਵੱਡੀ, 30 ਨੇ ਮੁੰਡੇ ਹਾਲੇ ਪੰਜਾਬ ਦੇ।
ਜੀ,
ਪਰ ਇਹ ਵੀ ਸਵਾਲ ਸੀਗਾ, ਕਹਿੰਦੇ ਕਿ ਹੋਰ ਸਟੇਟਾਂ ਦੇ ਵਿੱਚ ਵੀ ਉਤਰ ਸਕਦਾ ਸੀਗਾ ਜਹਾਜ਼, ਪਰ ਪੰਜਾਬ 'ਚ ਹੀ ਉਤਰਿਆ, ਕਿਉਂਕਿ ਇੱਕ ਕਈ ਵਾਰੀ ਐਵੇਂ ਹੁੰਦਾ ਵੀ ਦਿੱਲੀ ਦੇ ਵਿੱਚ ਇਸ ਕਰਕੇ ਨਹੀਂ ਗਿਆ ਕਿ ਦਿੱਲੀ ਦੇ ਵਿੱਚ, ਦੇਸ਼ ਦੀ ਰਾਜਧਾਨੀ ਦੇ ਵਿੱਚ ਜਹਾਜ਼ ਦਾ ਉਤਰਨਾ, ਉਹ ਵੀ ਆਰਮੀ ਦੇ ਜਹਾਜ਼ ਦਾ, ਉਹ ਵੀ ਅਮਰੀਕਾ ਦੇ ਜਹਾਜ਼ ਦਾ। ਹਾਲਾਂਕਿ ਜਿਹੜੇ ਵਿਦੇਸ਼ ਮੰਤਰੀ ਨੇ ਜੈਸ਼ੰਕਰ, ਉਹ ਇਹ ਗੱਲ ਕਹਿ ਚੁੱਕੇ ਨੇ ਕਿ ਅਸੀਂ ਆਪਣੇ ਨਾਗਰਿਕਾਂ ਨੂੰ ਵਾਪਸ ਲੈਣ ਲਈ ਤਿਆਰ ਹਾਂ। ਪਰ ਵਿਰੋਧੀ ਧਿਰਾਂ ਇਹ ਵੀ ਕਹਿ ਰਹੀਆਂ ਨੇ ਕਿ ਜਿਹੜੀ ਹੁਣ ਟਰੰਪ ਦੇ ਨਾਲ ਦੋਸਤੀ ਸੀ ਅਮਰੀਕਾ ਦੇ ਵਿੱਚ ਪੀਐਮ ਮੋਦੀ ਦੀ, ਉਸ ਨੂੰ ਦੇਖਦੇ ਹੋਏ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ, ਜਿਹੜੇ ਚਾਹੇ ਉਹ ਕੋਈ ਨਾ ਕੋਈ ਇੰਨੇ ਸਾਲਾਂ ਤੋਂ ਰਹਿ ਰਹੇ ਨੇ ਉੱਥੇ, ਕਿਸੇ ਤਰੀਕੇ ਦੇ ਨਾਲ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈਗੀ।
ਜੀ ਜੀ ਜੀ
ਪਰ ਵੱਡੇ ਪੱਧਰ ਤੇ ਡਿਪੋਰਟੇਸ਼ਨ ਜਿਹੜੀ ਉਹ ਹੋ ਰਹੀ ਹੈਗੀ ਹੈ। ਜੀ।
ਬਹੁਤ ਬਹੁਤ ਧੰਨਵਾਦ ਜੀ, ਤੇ ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।